ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਦੋਸਤੋ, ਅਸੀਂ ਹਰ ਰੋਜ਼ ਤੁਹਾਨੂੰ ਨਵੀਆਂ-ਨਵੀਆਂ ਵੀਡੀਓਜ਼ ਦਿਖਾਉਂਦੇ ਹਾਂ। ਅੱਜ ਵੀ ਅਸੀਂ ਦੋਸਤੋ ਇੱਕ ਨਵੀਂ ਵੀਡੀਓ ਲੈ ਕੇ ਪੇਸ਼ ਹੋਏ ਹਾਂ, ਜਿਸ ਵਿੱਚ ਦੋਸਤੋ ਇਸ ਸਰਦਾਰ ਵੀਰ ਨੇ ਇੰਨਾ ਸੋਹਣਾ ਗੀਤ ਗਾਇਆ ਹੈ ਕਿ ਦੋਸਤੋ ਤੁਹਾਡੀ ਰੂਹ ਖੁਸ਼ ਹੋ ਜਾਵੇਗੀ ਇਸ ਗੀਤ ਨੂੰ ਸੁਣ ਕੇ। ਤਾਂ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਅਤੇ ਲਾਈਕ ਕਮੈਂਟ ਵੀ ਜ਼ਰੂਰ ਕਰਨਾ ਅਤੇ ਇਸ ਵੀਰ ਦਾ ਹੌਸਲਾ ਵੀ ਜ਼ਰੂਰ ਵਧਾਉਣਾ ਅਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਦੋਸਤੋ ਜ਼ਰੂਰ ਕਰਨਾ। ਤਾਂ ਦੋਸਤੋ, ਦੇਖੋ ਤੁਸੀਂ ਪੂਰੀ ਵੀਡੀਓ ਅਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰੋ।
ਪਾ ਕੇ ਉੱਤੋਂ ਦੀ ਕਿਰਪਾਨ, ਪਾ ਕੇ ਉੱਤੋਂ ਦੀ ਕਿਰਪਾਨ, ਸਿਰ ਤੇ ਬੰਨ੍ਹ ਲਈ ਪੱਗ ਸੁਨਹਿਰੀ, ਬਚ ਬੁਰੇ ਹਾਲਾਤਾਂ ਤੋਂ, ਬਚ ਬੁਰੇ ਹਾਲਾਤਾਂ ਤੋਂ, ਪੱਤਾ ਪੱਤਾ ਸਿੰਘਾਂ ਦਾ ਵੈਰੀ, ਬਚ ਬੁਰੇ ਹਾਲਾਤਾਂ ਤੋਂ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਥਾਂ ਥਾਂ ਖੂਹੀਏ ਫਿਰਦੇ ਨੇ, ਕਿਤੇ ਨਾ ਹੋ ਜਾਵੇ ਕੋਈ ਕਾਰਾ। ਪਤਾ ਲੱਗ ਗਿਆ ਜੇ ਤੇਰਾ, ਟੱਬਰ ਮਾਰ ਦੇਣਗੇ ਸਾਰਾ। ਸਾਡੇ ਤਾਂ ਇਲਾਕੇ ਦਾ, ਓ, ਸਾਡੇ ਤਾਂ ਇਲਾਕੇ ਦਾ ਥਾਣੇਦਾਰ ਬੜਾ ਏ ਜ਼ਹਿਰੀ, ਬਚ ਬੁਰੇ ਹਾਲਾਤਾਂ ਤੋਂ, ਬਚ ਬੁਰੇ ਹਾਲਾਤਾਂ ਤੋਂ, ਪੱਤਾ ਪੱਤਾ ਸਿੰਘਾਂ ਦਾ ਵੈਰੀ, ਬਚ ਬੁਰੇ ਹਾਲਾਤਾਂ ਤੋਂ, ਪੱਤਾ ਪੱਤਾ ਸਿੰਘਾਂ ਦਾ ਵੈਰੀ, ਪੱਤਾ ਪੱਤਾ ਸਿੰਘਾਂ ਦਾ ਵੈਰੀ, ਪੱਤਾ ਪੱਤਾ ਸਿੰਘਾਂ ਦਾ ਵੈਰੀ।